ਵੀ ਅਕਸਰ ਹੀ ਨਾ ਕਿਸਾਨ ਭਰਾ ਇਹ ਸੋਚ ਲੈਂਦੇ ਆ ਵੀ ਯਾਰ ਤਗੜੇ ਬੰਦੇ ਦੇ ਕੰਮ ਆ ਇਹ, ਵੀ ਮਾੜਾ ਬੰਦਾ ਨਹੀਂ ਲਾ ਸਕਦਾ ਇਹਨੂੰ।
ਆਪਾਂ ਢਾਈ ਤਿੰਨ ਕਿੱਲਿਆਂ ਵਾਲੇ ਜਿਹੜੇ ਹੈਗੇ ਜ਼ਿਮੀਂਦਾਰ ਹੈ, ਤੇ ਆਪਾਂ ਨੂੰ ਕੋਈ ਬੈਕਗ੍ਰਾਉਂਡ ਵੀ ਬਾਹਲੀ ਐਡੀ ਨਜਾਇਜ਼ ਤਕੜੀ ਨਹੀਂ ਕਹਿ ਸਕਦੇ ਆਪਾਂ, ਵੀ ਠੀਕ ਆ ਆਪਾਂ।
ਇਧਰਲੇ ਪਾਸੇ ਬਾਈ ਜੀ ਵੇਚੀ ਜਾਂਦੇ ਆ, ਆਹ ਥਾਂ ਤਾਂ ਉਹ ਹੈ, ਇੱਕ ਦੁਕਾਨ ਹੈ ਕਿਸਾਨ ਦੀ।
ਪਰ ਆਪਾਂ ਪੰਜਾਬ ਐਗਰੋ ਦੇ ਨਾਲ ਮਿਲ ਕੇ ਆਪਾਂ ਇਹ ਸਾਰਾ ਕੁਝ ਕੀਤਾਗਾ। ਬਾਕੀ ਇੱਕ ਜਿਹੜਾ ਇੱਕ ਹੌਸਲਾ ਹੁੰਦਾ ਨਾ, ਹੌਸਲਾ, ਹੌਸਲੇ ਨੇ ਸਾਰਾ ਕੁਝ ਕਰਾਇਆ ਸਾਡੇ ਤੋਂ। ਗ੍ਰਾਈਂਡਰ ਦੇ ਵਿੱਚ ਮਸਾਲਾ, ਮਿਰਚ ਮਸਾਲਾ, ਹਲਦੀ, ਜਿਵੇਂ ਵੀ ਆਪਾਂ ਕੱਢਣਾ ਚਾਹੁੰਦੇ ਹਾਂ ਉਹੋ ਜਿਹੀ ਜਾਲੀ ਪਾ ਕੇ ਆਪਾਂ ਕੱਢ ਸਕਦੇ ਹਾਂ। ਤੇ ਬਾਕੀ ਜਿਹੜਾ ਹੈਗਾ ਗਾ ਆਟੇ ਜਿਹੜੇ ਹੈਗੇ, ਠੰਡਾ ਆਟਾ ਜਿਵੇਂ ਕਣਕ ਦਾ ਆਟਾ ਹੋ ਗਿਆ, ਉਹ ਆਪਾਂ ਇੱਧਰ ਵੱਡੀ ਚੱਕੀ ਤੇ ਕੱਢਦੇ ਹਾਂ।
ਕਹਿੰਦੇ ਹੁੰਦੇ ਨਾ ਵੀ ਜੱਟ ਗੰਨਾ ਨਹੀਂ ਪੱਟਣ ਦਿੰਦਾ ਤੇ ਗੁੜ ਦੀ ਭੇਲੀ ਦੇ ਦਿੰਦਾ।
ਨਹੀਂ, ਕਮਾਈ ਹੈਗੀ ਹੈ। ਆਪਾਂ ਜੇ ਸ਼ੁੱਧਤਾ ਤੇ ਕੰਮ ਕਰਾਂਗੇ, ਲੋਕ ਸ਼ੁੱਧਤਾ ਦੇਖਦੇ ਆ, ਭਾਲਦੇ ਆ ਸ਼ੁੱਧਤਾ।
ਤੇ ਖੁਦ ਪੈਦਾ ਕਰਨ ਵਾਲਾ ਬਾਈ ਰਸਪ੍ਰੀਤ ਵਾਂਗੂ ਵੇਚਣ ਲੱਗ ਜੇ ਨਾ, ਤਾਂ ਕਹਿੰਦੇ ਘੋਂਦੇ ਦੁਕਾਨਦਾਰ ਆ ਜਿਹੜੇ ਉਹ ਪਿੱਛੇ ਛੱਡ ਜੂਗਾ, ਕਿਉਂਕਿ ਉਹਦੇ ਘਰੇ ਸਾਰੀ ਚੀਜ਼ ਬਣਦੀ ਹੈ, ਉੱਥੋਂ ਉਹਨੇ ਤਿਆਰ ਕਰਕੇ ਦੇਣੀ ਹੈ।
ਤੁਸੀਂ ਬੈਠੋ ਘੰਟਾ, ਬੈਠ ਕੇ ਆਪਣਾ ਯੂਨਿਟ ਚੱਲਦਾ ਦੇਖੋ। ਤੇ ਆਪਾਂ ਕੈਮੀਕਲ ਕੋਈ ਨਹੀਂ ਵਰਤਦੇ। ਆਪਦੀ ਜਿਹੜੀ ਫਸਲ ਹੈ ਆਪਾਂ ਨੂੰ ਪ੍ਰੋਸੈਸ ਕਰਕੇ ਵੇਚਣੀ ਚਾਹੀਦੀ ਹੈ। ਬਸ ਵੱਡੀ ਗੱਲ ਇਹੀ ਹੈ। ਆਪਾਂ ਜਦੋਂ ਫਸਲ ਵੱਢ ਲੈਂਦੇ ਹਾਂ, ਕੱਟ ਲੈਂਦੇ ਹਾਂ, ਆਪਾਂ ਕੀ ਸ਼ਬਦ ਵਰਤਦੇ ਹਾਂ? ਫਸਲ ਆਪਾਂ ਸਿੱਟ ਕੇ ਆਉਣੀ, ਦਾਣਾ ਮੰਡੀ ਸਿੱਟ ਕੇ ਆਉਣੀ ਹੈ। ਸਿੱਟ ਕੇ ਨਹੀਂ ਆਉਣੀ ਆਪਾਂ, ਆਪਾਂ ਸਿੱਟ ਕੇ ਨਹੀਂ ਆਉਣੀ, ਉਹਨੂੰ ਪ੍ਰੋਸੈਸ ਕਰਕੇ ਵੇਚੋ।
ਇਸ ਵੇਲੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੰਬਾ ਦੇ ਵਿੱਚ ਆ ਮੈਂ, ਤੇ ਉਹਨਾਂ ਰੋਡ ਤੇ ਖੜੇ ਆ। ਤੇ ਜਿਹੜੇ ਕਿਸਾਨ ਭਰਾ, ਅਕਸਰ ਹੀ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਕਿਸਾਨ ਤੋਂ ਦੁਕਾਨਦਾਰ ਬਣ ਜਾਓ ਜੇ ਚੰਗਾ ਫਾਇਦਾ ਲੈਣਾ। ਆਜੋ ਅੱਜ ਤੁਹਾਨੂੰ ਅਜਿਹੇ ਕਿਸਾਨ ਭਰਾ ਦੇ ਨਾਲ ਮਿਲਾਉਣੇ ਆ ਜਿਹੜੇ ਇੱਕ ਕਿਸਾਨ ਤੋਂ ਦੁਕਾਨਦਾਰ ਬਣੇ ਆ ਤੇ ਚੰਗਾ ਫਾਇਦਾ ਲੈ ਰਹੇ ਆ। ਆ ਜਿਹੜਾ ਤੁਸੀਂ ਦੇਖ ਰਹੇ ਹੋ, ਬਾਈ ਨੇ ਪੂਰਾ ਸਮਾਨ ਪੂਰਾ ਜਚਾ ਕੇ ਰੱਖਿਆ। ਇੱਥੇ ਕੱਲੀ ਕੱਲੀ ਜਿਹੜੀ ਚੀਜ਼ ਪਈ ਹੈ ਨਾ, ਉਹ ਖਰੀਦ ਕੇ ਨਹੀਂ ਲਿਆਂਦੀ ਅੱਗੇ ਵੇਚਣ ਵਾਸਤੇ, ਹਰ ਇੱਕ ਚੀਜ਼ ਆਪ ਬਣਾਈ ਹੈ। ਤਾਂ ਬਾਈ ਮੇਰੇ ਨਾਲ ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੱਬਾ ਤੋਂ ਰਸਪ੍ਰੀਤ, ਆਪਾਂ ਉਹਨਾਂ ਨਾਲ ਗੱਲਾਂ ਕਰਨੀਆਂ ਵੀ ਇਹ ਕਿਸਾਨ ਤੋਂ ਦੁਕਾਨਦਾਰ ਬਣ ਕੇ ਵਧੀਆ ਮੁਨਾਫਾ ਲਈ ਜਾਂਦੇ ਆ ਤੇ ਆਪਾਂ ਕਿਵੇਂ ਲੈ ਸਕਦੇ ਆ। ਬਾਈ ਰਸਪ੍ਰੀਤ ਜੀ, ਤੁਹਾਡਾ ਸਾਡੇ ਚੈਨਲ Punjab Aala Podcast ਤੇ ਸਵਾਗਤ ਹੈ।
ਧੰਨਵਾਦ ਜੀ, ਤੇ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਤੇ ਆਪਾਂ ਜਿਹੜਾ ਹੈਗਾ ਨਾ ਆਪ ਸਾਰਾ ਕੁਝ ਤਿਆਰ ਕਰਦੇ ਆਂ। ਆਪਾਂ ਪਹਿਲਾਂ ਤਾਂ ਅਸੀਂ ਪਬਲਿਕ ਦੀ ਮੰਗ ਵੇਖੀ ਵੀ ਸ਼ੁੱਧਤਾ ਨੂੰ ਹਰੇਕ ਬੰਦਾ ਚਾਹੁੰਦਾ ਹੈ, ਕਿਉਂਕਿ ਸਿਹਤ, ਡਾਕਟਰਾਂ ਕੋਲੇ ਭੀੜ ਹੋਈ ਜਾਂਦੀ ਹੈ, ਸਿਹਤਾਂ ਖਰਾਬ ਹੋਈ ਜਾਂਦੀਆਂ ਲੋਕਾਂ ਦੀਆਂ, ਬੱਚਿਆਂ ਨੂੰ ਵੀ, ਨਿੱਕੇ ਨਿੱਕੇ ਬੱਚਿਆਂ ਦੀ ਨਿਗਾਹ ਘਟੀ ਜਾਂਦੀ ਹੈ। ਉਹ ਸਾਰਾ ਜਿਹੜਾ ਹੈਗਾ ਉਹ ਗਲਤ ਖਾਣ ਦੇ ਨਾਲ ਹੀ ਹੈ। ਤੇ ਇਸ ਤਾਂ ਇਸ ਗੱਲ ਨੂੰ ਧਿਆਨ 'ਚ ਰੱਖਦੇ ਹਾਂ ਆਪਾਂ ਵਿਦਆਊਟ ਕੈਮੀਕਲ ਆਪਾਂ ਸਭ ਕੁਝ ਤਿਆਰ ਕਰਦੇ ਹਾਂ। ਜਿਵੇਂ ਆਹ ਸ਼ੱਕਰ ਹੋ ਗਈ, ਗੁੜ ਹੋ ਗਿਆ, ਆਹ ਮਸਾਲੇ ਵੀ ਆਪਾਂ ਆਪ ਤਿਆਰ ਕਰਦੇ ਹਾਂ। ਸਭ ਕੁਝ ਤੁਹਾਨੂੰ ਜਿਹੜਾ ਕੁਝ ਤੁਹਾਨੂੰ ਇੱਥੇ ਦਿਸੂਗਾ, ਉਹ ਸਾਰਾ ਕੁਝ ਆਪਣਾ ਵਿਦਆਊਟ ਕੈਮੀਕਲ ਹੋਊਗਾ ਜੀ ਸਾਰਾ।
ਜੀ, ਆਹ ਦੇਖੋ ਤੁਸੀਂ, ਬਾਈ ਕੋਲੇ ਸ਼ੱਕਰ ਪਈ ਹੈ। ਇਹ ਸ਼ੱਕਰ ਵੀ ਬਾਈ ਜੀ ਆਪ ਤਿਆਰ ਕੀਤੀ ਹੈ?
ਹਾਂਜੀ, ਸ਼ੱਕਰ ਆਪਾਂ ਆਪ।
ਇਹ ਨਾ ਸਾਰਾ ਤੁਹਾਨੂੰ ਦਿਖਾਉਣਾ ਹਜੇ।
ਇਧਰਲੇ ਪਾਸੇ ਬਾਈ ਜੀ ਵੇਚੀ ਜਾਂਦੇ ਆ। ਆਹ ਥਾਂ ਤਾਂ ਉਹ ਹੈ, ਇੱਕ ਦੁਕਾਨ ਹੈ ਕਿਸਾਨ ਦੀ। ਉਧਰਲੇ ਪਾਸੇ ਤੁਹਾਨੂੰ ਦਿਖਾਵਾਂਗੇ ਗੁੜ ਦਾ ਘਲਾੜਾ ਲੱਗਿਆ, ਜਿੱਥੇ ਮਸਾਲੇ ਤਿਆਰ ਹੁੰਦੇ ਆ ਸਾਰਾ। ਤਾਂ ਬਾਈ ਜੀ, ਕਿਹੜੇ ਗੰਨੇ ਦੀ ਇਹ ਹੈਗੀ ਹੈ ਜੀ?
ਇਹ ਪਚਾਸੀ ਬੀ ਸੀਗਾ ਜੀ ਗੰਨੇ ਦਾ, ਇਹ ਪਚਾਸੀ ਬੀ ਸੀਗਾ।
ਹਾਂਜੀ,
ਹਾਂਜੀ
ਪਚਾਸੀ ਬੀ। ਤੇ ਆਹ ਗੁੜ ਵੀ ਉਸੇ ਦਾ ਹੀ ਹੈ ਜੀ?
ਹਾਂਜੀ, ਗੁੜ ਵੀ ਪਚਾਸੀ ਦਾ ਜੀ।
ਇੱਥੇ ਗੁੜ ਪਿਆ, ਆਹ ਮਸਾਲੇ ਤਿਆਰ ਕੀਤੇ ਆ ਬਾਈ ਜੀ ਹੋਰਾਂ ਨੇ ਆਪਦੇ। ਕੀ ਖਾਸੀਅਤ ਹੈ ਬਾਈ ਜੀ ਤੁਹਾਡੇ ਮਸਾਲਿਆਂ ਦੀ?
ਮਸਾਲੇ ਆਪਾਂ ਆਪਾਂ ਸਾਬਤ ਮਸਾਲੇ ਲੈ ਕੇ ਆਉਣੇ ਆ, ਆਪ ਪੀਸਦੇ ਆ, ਵਿਦਆਊਟ ਕੈਮੀਕਲ ਹੈ। ਬਸ ਮੈਨੂੰ ਇੰਨਾ ਪਤਾ ਹੈ ਵੀ ਆਪਾਂ ਕਿਸੇ ਨੂੰ ਜ਼ਹਿਰ ਨਹੀਂ ਖਵਾ ਰਹੇ, ਆਪਾਂ ਕਿਸੇ ਨੂੰ ਮਿੱਟੀ ਨਹੀਂ ਵੇਚ ਰਹੇ, ਆਪਾਂ ਸ਼ੁੱਧ ਖਵਾ ਰਹੇ ਹਾਂ। ਜਿੰਨੀ ਆਪਾਂ ਆਮਦਨ ਕਰ ਰਹੇ ਹਾਂ ਉਹਦੇ 'ਚ ਆਪਾਂ ਨੂੰ ਖੁਸ਼ੀ ਹੈ।
ਬਿਲਕੁਲ। ਆ ਇਧਰਲੇ ਪਾਸੇ ਤੇਲ ਵੀ ਪਿਆ ਬਾਈ ਜੀ, ਇਹ ਤੇਲ ਵੀ ਤੁਹਾਡਾ ਆਪਦਾ ਹੀ ਤੇਲ ਹੈ ਜੀ?
ਆਪਦਾ ਆਪਣਾ ਤਿਆਰ ਕੀਤਾ ਜੀ। ਤੁਸੀਂ ਇੱਧਰ ਦੇਖੋਗੇ ਨਾ, ਆਪਣੇ ਯੂਨਿਟ ਲੱਗਿਆ ਸਾਰਾ।
ਆਓ ਆਪਾਂ ਯੂਨਿਟ ਦੇ ਵਿੱਚ ਚੱਲਦੇ ਹਾਂ। ਆਹ ਨਾ ਜਿਹੜਾ ਤੇਲ ਤੁਸੀਂ ਦੇਖ ਰਹੇ ਹੋ, ਇਹ ਵੀ ਕੱਚੀ ਘਾਣੀ ਦਾ ਤੇਲ ਹੈ। ਤੇ ਆਹ ਜਿਹੜੀ ਤੁਸੀਂ ਦੁਕਾਨ ਦੇ ਦਰਸ਼ਨ ਕਰ ਲਏ, ਹੁਣ ਆਹ ਦੁਕਾਨ ਤੋਂ ਹੀ ਪਿਛਲੇ ਪਾਸੇ ਜਿੱਥੋਂ ਇਹ ਸਮਾਨ ਸਾਰਾ ਤਿਆਰ ਹੋ ਕੇ ਆਉਂਦਾ, ਆਓ ਉਧਰਲੇ ਪਾਸੇ ਚੱਲਦੇ ਹਾਂ। ਮੈਂ ਕਹਿੰਦਾ ਵੀ ਕੈਮਰਾ ਇੱਧਰ ਘੁਮਾ ਲਓ, ਪਤਾ ਲੱਗ ਜੇ ਵੀ ਆਹ ਪਿਛਲੇ ਪਾਸੇ ਜਿਹੜਾ ਹੈਗਾ ਉਹ ਇੱਥੇ ਜਿਹੜਾ ਹੈਗਾ ਉਹ ਤੇਲ ਆ ਜਿਹੜਾ ਉਹ ਤਿਆਰ ਕੀਤਾ ਜਾਂਦਾ।
ਹਾਂਜੀ, ਇੱਥੇ ਆਪਾਂ ਤੇਲ ਤਿਆਰ ਕਰਦੇ ਹਾਂ ਅਤੇ ਰਾਜਸਥਾਨ ਦੀ ਸਰ੍ਹੋਂ ਲਿਆ ਕੇ ਨਾ ਆਪਾਂ, ਅਤੇ ਉੱਥੇ ਆਪਣੇ ਰੇਹ ਸਪਰੇਅ ਬਾਹਲੀ ਵਰਤੀ ਨਹੀਂ ਜਾਂਦੀ, ਉੱਥੋਂ ਆਪਾਂ ਪਰਚੇਜ ਕਰਦੇ ਹਾਂ ਸਰ੍ਹੋਂ ਅਤੇ ਉਸ ਤੋਂ ਬਾਅਦ ਆਪਾਂ ਇੱਥੇ ਬਿਨਾਂ ਮਿਲਾਵਟ ਤੋਂ ਤੇਲ ਅਗਲੇ ਨੂੰ ਫਿਲਟਰ ਕਰਕੇ ਬੋਤਲਾਂ 'ਚ ਪਾ ਕੇ ਦਿੰਦੇ ਹਾਂ।
ਹੂੰ
ਗਰੰਟੀ ਵੀ ਦਿੰਦੇ ਹਾਂ ਆਪਾਂ, ਹਰੇਕ ਚੀਜ਼ ਦੀ ਆਪਦੀ ਦੀ ਗਰੰਟੀ ਦੇਵਾਂਗੇ ਵੀ ਜਿਹੜੀ ਆਪਾਂ ਆਪ ਪ੍ਰੋਸੈਸ ਕਰਕੇ ਵੇਚਦੇ ਹਾਂ ਵੀ ਇੱਕ ਨੰਬਰ ਹੋਊਗੀ, ਇੱਕ ਕਣ ਵੀ ਕਿਸੇ ਚੀਜ਼ ਦੀ ਮਿਕਸਿੰਗ ਨਹੀਂ ਹੋਊਗੀ।
ਹੂੰ ਜੀ। ਤੇ ਆਹ ਬਾਈ ਜੀ ਜਿਵੇਂ ਸਰੋਂ ਦੀ ਖਲ ਪਈ ਹੈ ਇੱਥੇ, ਤੇ ਸਰੋਂ ਦੀ ਖਲ ਵੀ ਵੇਚਦੇ ਹੋ ਫਿਰ?
ਹਾਂਜੀ, ਸਰ੍ਹੋਂ ਦੀ ਖਲ ਵੀ ਵੇਚਦੇ ਹਾਂ ਜੀ।
ਜੀ।
ਹਾਂਜੀ, ਸ਼ੁੱਧ ਸਰ੍ਹੋਂ ਦੀ ਖਲ ਆਪਣੀ ਤਾਂ ਇੱਥੇ ਖੜਦੀ ਨਹੀਂ ਜੀ ਖਲ, ਤਾਂ ਅਸੀਂ ਮਸਾਂ ਪੂਰੀ ਕਰਦੇ ਹਾਂ।
ਇੱਕ ਨਾ ਇੱਕ ਬਾਈ ਹੋਰ ਗੱਲ ਹੈ ਵੀ ਜਿਵੇਂ ਤੁਸੀਂ ਇੱਧਰ ਐਕਸਪੈਲਰ ਲਾ ਲਿਆ, ਉਧਰ ਸਾਰਾ ਸਮਾਨ ਰੱਖ ਲਿਆ, ਇਧਰਲੇ ਪਾਸੇ ਆਪਾਂ ਹੋਰ ਅੱਗੇ ਵੱਧਦੇ ਆ, ਤੁਹਾਨੂੰ ਹੋਰ ਮਸ਼ੀਨਾਂ ਵੀ ਵਿਖਾਉਣੇ ਆ। ਕਈ ਵਾਰੀ ਐਂ ਹੁੰਦਾ ਵੀ ਬਾਈ ਕੋਲੇ ਤਗੜੇ ਪੈਸੇ ਹੋਣਗੇ ਯਾਰ, ਤਗੜੀ ਪੈਲੀ ਹੋਊਗੀ ਤਾਂ ਲਾ ਲਿਆ ਆਹ। ਤੁਸੀਂ ਦੱਸੋ ਵੀ ਆਪਣੇ ਕੋਲੇ ਕਿੰਨੀ ਕੁ ਮਤਲਬ ਵਾਹੀਯੋਗ ਜ਼ਮੀਨ ਕਿੰਨੀ ਕੁ ਹੈ? ਵੀ ਅਕਸਰ ਹੀ ਨਾ ਕਿਸਾਨ ਭਰਾ ਇਹ ਸੋਚ ਲੈਂਦੇ ਆ ਵੀ ਯਾਰ ਤਗੜੇ ਬੰਦੇ ਦੇ ਕੰਮ ਆ ਇਹ, ਵੀ ਮਾੜਾ ਬੰਦਾ ਨਹੀਂ ਲਾ ਸਕਦਾ ਇਹਨੂੰ।
ਆਪਾਂ ਢਾਈ ਤਿੰਨ ਕਿੱਲਿਆਂ ਵਾਲੇ ਜਿਹੜੇ ਹੈਗੇ ਜ਼ਿਮੀਂਦਾਰ ਹੈ, ਅਤੇ ਆਪਾਂ ਨੂੰ ਕੋਈ ਬੈਕਗਰਾਉਂਡ ਵੀ ਬਾਹਲੀ ਐਡੀ ਨਜਾਇਜ਼ ਤਕੜੀ ਨਹੀਂ ਕਹਿ ਸਕਦੇ ਆਪਾਂ, ਵੀ ਠੀਕ ਆ ਆਪਾਂ ਵੀ ਜਿਹੜਾ ਸੀਗਾ ਵੀ ਠੀਕ ਸੀ, ਆਰਥਿਕ ਹਾਲਤ ਠੀਕ ਸੀ ਆਪਣੀ, ਪਰ ਆਪਾਂ ਪੰਜਾਬ ਐਗਰੋ ਦੇ ਨਾਲ ਮਿਲ ਕੇ ਆਪਾਂ ਇਹ ਸਾਰਾ ਕੁਛ ਕੀਤਾ ਗਾ।
ਹੂੰ
ਬਾਕੀ ਇੱਕ ਜਿਹੜਾ ਇੱਕ ਹੌਸਲਾ ਹੁੰਦਾ ਨਾ, ਹੌਸਲਾ ਹੌਸਲੇ ਨੇ ਸਾਰਾ ਕੁਛ ਕਰਾਇਆ ਸਾਡੇ ਤੋਂ।
ਹੂੰ ਬਿਲਕੁਲ ਇਹ ਚੀਜ਼ ਹੈ ਨਾ, ਹੌਸਲਾ ਚਾਹੀਦਾ।
ਅਤੇ
ਤੇ ਜਿਹਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਸਰੋਂ ਦੀ ਖਲ, ਤੇ ਜਿਹੜਾ ਤੁਸੀਂ ਮਸਾਲਾ ਪੀਸਦੇ ਹੋ ਬਾਈ ਜੀ, ਤੇ ਉਹ ਮਸਾਲੇ ਵਾਲੀ ਯੂਨਿਟ ਆਹ ਜੀ?
ਹਾਂਜੀ, ਮਸਾਲੇ ਵਾਲੀ ਯੂਨਿਟ ਇੱਧਰ ਹੈ ਜੀ।
ਹਾਂਜੀ।
ਮਸਾਲੇ ਵਾਲੀ ਯੂਨਿਟ ਇਹ ਗ੍ਰਾਈਂਡਰ ਹੈ ਜੀ, ਗ੍ਰਾਈਂਡਰ ਦੇ ਵਿੱਚ ਮਸਾਲਾ, ਮਿਰਚ ਮਸਾਲਾ, ਹਲਦੀ ਜਿਵੇਂ ਵੀ ਆਪਾਂ ਕੱਢਣਾ ਚਾਹੁੰਦੇ ਹਾਂ, ਉਹੋ ਜਿਹੀ ਜਾਲੀ ਪਾ ਕੇ ਆਪਾਂ ਕੱਢ ਸਕਦੇ ਹਾਂ। ਇੱਧਰੋਂ ਆਪਣੇ ਬੇਸਣ ਹੈਗਾ, ਜਿਵੇਂ ਆਟੇ ਹੋ ਗਏ, ਮਿਕਸ ਆਟਾ ਹੋ ਗਿਆ, ਸ਼ੂਗਰ ਫ੍ਰੀ ਆਟਾ ਹੋ ਗਿਆ ਤੇ ਬਾਜਰੇ ਦਾ ਆਟਾ, ਇਹ ਚੀਜ਼ਾਂ ਇੱਧਰ ਗ੍ਰਾਈਂਡਰ 'ਚ ਕੱਢਦੇ ਹਾਂ ਆਪਾਂ।
ਜੀ।
ਤੇ ਬਾਕੀ ਜਿਹੜਾ ਹੈਗਾ ਗਾ ਆਟੇ ਜਿਹੜੇ ਹੈਗੇ, ਠੰਡਾ ਆਟਾ ਜਿਵੇਂ ਕਣਕ ਦਾ ਆਟਾ ਹੋ ਗਿਆ, ਉਹ ਆਪਾਂ ਇੱਧਰ ਵੱਡੀ ਚੱਕੀ ਤੇ ਕੱਢਦੇ ਹਾਂਗੇ।
ਆਹ ਠੰਡੇ ਆਟੇ ਦੀਆਂ ਚੱਕੀਆਂ ਜਿਹੜੀਆਂ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ। ਜੇ ਤੁਸੀਂ ਬਾਜਰੇ ਦਾ ਆਟਾ, ਮੱਕੀ ਦਾ ਆਟਾ, ਮਿਕਸ ਆਟਾ, ਇੱਕ ਨਾ ਜਿਹੜੀ ਜ਼ਿਆਦਾ ਵਿਕਣ ਵਾਲੀ ਚੀਜ਼ ਵੀ ਹੁੰਦੀ ਹੈ ਵੀ ਉਹ ਇਹ ਆ ਵੀ ਸ਼ੂਗਰ ਫ੍ਰੀ ਆਟਾ ਵੀ ਅੱਜ ਕੱਲ੍ਹ ਬਹੁਤ ਡਿਮਾਂਡ ਦੇ ਵਿੱਚ ਹੈ। ਤਾਂ ਇਸ ਕਰਕੇ ਆਹ ਜਿਹੜਾ ਤਾਮਜਾਮ ਇੱਧਰ ਲੱਗਿਆ ਪਿਆ, ਮਸ਼ੀਨਾਂ, ਬਿਲਕੁਲ ਸਾਰਾ ਕੁਛ ਹੀ ਸ਼ੁੱਧਤਾ ਦੇ ਨਾਲ ਬਾਈ ਕਿਸਾਨ ਦੇ ਹੱਥੋਂ ਇਹ ਚੱਲਦਾ। ਫਿਰ ਤੁਸੀਂ ਉਧਰਲੇ ਪਾਸੇ ਦੇਖਿਆ ਸੀ ਵੀ ਬਾਈ ਹੋਰਾਂ ਦੀ ਆਪਦੀ ਜਿਹੜੀ ਪਚਾਸੀ ਨੰਬਰ ਗੰਨਾ ਜਿਹੜਾ, ਉਹਦਾ ਆਪਦਾ ਹੀ ਗੁੜ ਹੈ ਤੇ ਆਪਦਾ ਹੀ ਇਹਨਾਂ ਦੀ ਸ਼ੱਕਰ ਆ। ਆਹ ਆਪਾਂ ਹੁਣ ਘੁਲਾੜੇ ਦੇ ਵਿੱਚ ਆ ਗਏ ਆ, ਇੱਥੇ ਆ ਗਏ ਆ ਤੇ ਦੇਖੋ ਤੁਸੀਂ ਕਿੱਡਾ ਵਧੀਆ, ਦੇਖੋ ਆ ਇਧਰਲੇ ਪਾਸੇ ਪੂਰਾ ਬਾਈ ਨੇ ਪ੍ਰਬੰਧ ਕੀਤੇ ਹੋਏ ਆ, ਜਾਲੀ ਜੂਲੀ ਲੱਗੀ ਆ ਵੀ ਕੋਈ ਮੱਖੀ ਮੱਛਰ ਇਹਦੇ ਵਿੱਚ ਨਾ ਆ ਜਾਏ, ਬੜਾ ਪੂਰਾ ਸਫਾਈ ਦਾ ਪ੍ਰਬੰਧ ਕੀਤਾ। ਮੈਨੂੰ ਲੱਗਦਾ ਬਾਈ ਜੀ ਥੋੜਾ ਜਿਹਾ ਅਸੀਂ ਲੇਟ ਹੋ ਗਏ ਆ ਤੇ ਗੁੜ ਬਾਈ ਜੀ ਕੱਢੀ ਬੈਠੇ ਆ, ਕਿਉਂਕਿ ਇਹਦਾ ਵੀ ਸਮਾਂ ਹੁੰਦਾ ਕੱਢਣ ਦਾ। ਤੇ ਆਹ ਦੇਖੋ ਤੁਸੀਂ ਤਿਆਰ ਆ ਗੁੜ ਇਸ ਵੇਲੇ।
ਹਾਂਜੀ, ਇਹ ਪਹਿਲਾਂ ਯੂਨਿਟ ਚੱਲੀ ਜਾਂਦਾ ਸੀ ਆਪਣਾ ਇਹ ਘਲਾੜਾ, ਤੇ ਥੋੜ੍ਹਾ ਜਿਹਾ ਲੇਟ ਹੋਣ ਕਰਕੇ ਆਪਾਂ ਥੋੜ੍ਹਾ ਨਾ ਸ਼ਾਮ ਨੂੰ ਠੰਡ ਜ਼ਿਆਦਾ ਹੋਣ ਕਰਕੇ ਫਿਰ ਉਹ ਗੁੜ ਸਹੀ ਜੁੜਦਾ ਨਹੀਂ ਗਾ, ਵੀ ਆਪਾਂ ਸਹੀ ਨਹੀਂ ਬਣਦਾ, ਆਪਾਂ ਕਹਿੰਦੇ ਕੁਆਲਿਟੀ ਨਹੀਂ ਬਣਦੀ।
ਹਾਂਜੀ। ਹੂੰ ਹੂੰ
ਜਿਹੜਾ ਹੁਣ ਦਿਨੇ ਦਿਨੇ ਮੌਸਮ ਹੈ, ਦੁਪਹਿਰ ਹੈ, ਧੁੱਪ ਨਿਕਲੀ ਵੀ ਹੈ, ਇਦੋਂ ਹੁਣ ਵਧੀਆ ਬਣ ਜਾਂਦਾ।
ਹਾਂਜੀ।
ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਹੁਣੀ ਬਣਾ ਕੇ ਤਾਜ਼ਾ ਗੁੜ ਹੈ, ਇਹ ਗਰਮ ਗੁੜ ਹੈ, ਖਾ ਕੇ ਦੇਖ ਸਕਦੇ ਹੋ।
ਹੂੰ
ਆਹ ਸ਼ੱਕਰ ਹੁਣੀ ਤਿਆਰ ਕੀਤੀ ਹੈ।
ਹੂੰ
ਵੈਸੇ ਆਪਾਂ ਆਹ ਅੱਜ ਸ਼ੂਜ਼ ਲੈ ਕੇ ਆ ਗਏ, ਅਸੀਂ ਵੈਸੇ ਬੰਦ ਕੀਤੇ ਹੋਏ ਆ, ਚੱਪਲ ਰੱਖੀ ਹੈ ਅਸੀਂ ਬਾਹਰ 'ਚ ਵੀ ਆਪਾਂ ਸ਼ੂਜ਼ ਉਤਾਰ ਕੇ ਤੇ ਚੱਪਲ ਪਾ ਕੇ ਆ ਸਕਦੇ ਹਾਂ ਇੱਥੇ।
ਹਾਂ ਹਾਂ। ਨਹੀਂ, ਜੇ ਤੁਸੀਂ ਮੈਨੂੰ ਦੱਸ ਦਿੰਦੇ ਆਪਾਂ ਵੀ ਸ਼ੂਜ਼ ਉਤਾਰ ਲੈਣੇ ਸੀ।
ਨਹੀਂ।
ਇਹ ਸਾਰੀਆਂ ਗੱਲਾਂ ਦਾ ਦੇਖੋ ਧਿਆਨ ਰੱਖਦੇ ਆ, ਨਹੀਂ ਤਾਂ ਵੀਡੀਓ ਦੇ ਵਿੱਚ ਅਗਲਾ ਅਕਸਰ ਇਹ ਗੱਲਾਂ ਬੋਲਦਾ ਨਹੀਂ ਵੀ ਯਾਰ ਆਹ ਗੱਲ ਕੀ ਕਹਿਣੀ ਹੈ ਨਾ। ਇਹ ਸਹੀ ਸ਼ੁੱਧਤਾ ਦੀ ਨਿਸ਼ਾਨੀ ਹੈ ਬਾਈ। ਇੱਥੇ ਤੁਸੀਂ ਪ੍ਰਬੰਧ ਦੇਖ ਲਓ ਤੇ ਬਾਈ ਦਾ ਸ਼ੱਕਰ ਇੱਕ ਨੰਬਰ ਆ। ਆਹ ਹੁਣੇ ਜਿਹੜਾ ਤਾਜ਼ਾ ਸ਼ੱਕਰ ਤਿਆਰ ਹੋਇਆ ਤੇ ਜੇ ਇਹਦੇ 'ਚ ਦੇਸੀ ਘਿਓ ਦਾ ਚਮਚਾ ਪਾਇਆ ਹੋਵੇ ਤੇ ਮੈਂ ਨਾ ਸਵਾਦ ਆ ਜੇ। ਤੇ ਆਹ ਗੁੜ ਜਿਹੜਾ ਹੁਣੇ ਜਿਹੜਾ ਤਿਆਰ ਕੀਤਾ ਹੋਇਆ, ਇਹ ਆ ਗੁੜ ਦੀ ਭੇਲੀ। ਕਹਿੰਦੇ ਹੁੰਦੇ ਨਾ ਵੀ ਜੱਟ ਗੰਨਾ ਨਹੀਂ ਪੱਟਣ ਦਿੰਦਾ ਤੇ ਗੁੜ ਦੀ ਭੇਲੀ ਦੇ ਦਿੰਦਾ, ਇਹ ਉਹ ਗੁੜ ਦੀ ਭੇਲੀ ਆ। ਇਹਦੇ ਸਾਈਜ਼ ਅੱਡੋ ਅੱਡੀ ਹੁੰਦੇ ਆ, ਉਹ ਚੈੱਕ ਕਰ ਲਓ। ਮਤਲਬ ਸਾਰਾ ਕੰਮ ਬਾਈ ਜੀ ਨੇ ਇੱਕ ਛੱਤ ਦੇ ਥੱਲੇ ਤੁਸੀਂ ਸਾਰਾ ਜਿਹੜਾ ਕੰਮ ਇਕੱਠਾ ਕਰਤਾ। ਦੇਖੋ, ਇਹ ਆਮ ਦੁਕਾਨਦਾਰ ਬੰਦਾ ਨਹੀਂ ਕਰ ਸਕਦਾ, ਇਹ ਇੱਕ ਜ਼ਿਮੀਂਦਾਰ ਭਰਾ, ਇੱਕ ਕਿਸਾਨ ਭਰਾ ਹੀ ਕਰ ਸਕਦਾ। ਕਿਉਂ? ਕਿਉਂਕਿ ਉਹ ਖੁਦ ਪੈਦਾ ਕਰਨ ਵਾਲਾ। ਜੇ ਖੁਦ ਪੈਦਾ ਕਰਨ ਵਾਲਾ ਬਾਈ ਰਸਪ੍ਰੀਤ ਵਾਂਗੂ ਵੇਚਣ ਲੱਗ ਜੇ ਨਾ, ਤਾਂ ਕਹਿੰਦੇ ਘੋਂਦੇ ਦੁਕਾਨਦਾਰ ਆ ਜਿਹੜੇ ਉਹ ਪਿੱਛੇ ਛੱਡ ਜੂਗਾ, ਕਿਉਂਕਿ ਉਹਦੇ ਘਰੇ ਸਾਰੀ ਚੀਜ਼ ਬਣਦੀ ਹੈ, ਉੱਥੋਂ ਉਹਨੇ ਤਿਆਰ ਕਰਕੇ ਦੇਣੀ ਹੈ। ਬਾਈ ਜੀ, ਦੂਸਰੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਵੀ ਅੱਜ ਤੁਹਾਡਾ ਵਧੀਆ ਇੱਕ ਨਾ ਇਹ ਹੁੰਦੀ ਹੈ ਵੀ ਲਾ ਲਿਆ ਤੇ ਸੌਦਾ ਚੱਲਦਾ ਕਿਵੇਂ ਹੈ। ਮੈਂ ਤਾਂ ਦੇਖ ਚੁੱਕਿਆ ਵੀ ਇੱਕ ਬਾਈ ਹਲਦੀ ਲੈਣ ਆਇਆ, ਉਹ ਸਾਰੀ ਪਲਟ ਕੇ ਲੈ ਗਿਆ ਤੇ ਉਹਨੇ ਹੁਣ ਆਪਦੀ ਦੁਕਾਨ ਤੇ ਜਾ ਕੇ ਸ਼ੁੱਧ ਕਹਿ ਕੇ ਵੇਚਣੀ ਹੈ, ਪਰ ਉਹ ਸ਼ੁੱਧ ਦੇਖ ਲਓ ਕਿੱਥੋਂ ਆਈ ਹੈ, ਉਹ ਕਿਸਾਨ ਦੇ ਹੱਥਾਂ 'ਚੋਂ ਆਈ ਹੈ। ਤਾਂ ਬਾਈ ਜੀ, ਕਮਾਈ ਦੇ ਪੱਖੋਂ ਸੌਦਾ ਜਿਹੜਾ ਉਹ ਵਧੀਆ ਵੀ ਤੁਹਾਨੂੰ ਫੀਲ ਤਾਂ ਨਹੀਂ ਹੁੰਦਾ ਐ ਵੀ ਯਾਰ ਐਡੀ ਵਧੀਆ ਤਕੜੀ ਐਡੀ ਵੱਡੀ ਯੂਨਿਟ ਦੇ ਮਗਰ ਆ ਜਿਹੜਾ, ਉਹ ਕਮਾਈ ਦੇ ਪੱਖੋਂ ਕਿਵੇਂ ਹੈ?
ਨਹੀਂ, ਕਮਾਈ ਹੈਗੀ ਹੈ। ਆਪਾਂ ਜੇ ਸ਼ੁੱਧਤਾ 'ਤੇ ਕੰਮ ਕਰਾਂਗੇ, ਲੋਕ ਸ਼ੁੱਧਤਾ ਦੇਖਦੇ ਆ, ਭਾਲਦੇ ਆ ਸ਼ੁੱਧਤਾ। ਅਤੇ ਉਹਦੇ 'ਚ ਦੂਜੇ ਕਈ ਹੁੰਦੇ ਆ ਨਾ ਕਿਸਾਨ ਵੀਰ ਜਾਂ ਕੋਈ ਹੋਰ ਕੁਛ ਵੀ, ਇਕੱਲੇ ਕਿਸਾਨ ਨਹੀਂ, ਕਿਸੇ ਵੀ ਕੰਮ 'ਚ ਆਪਾਂ ਵੇਖ ਲਈਏ ਵੀ ਵਿਸ਼ਵਾਸ ਕਿਸੇ ਦਾ ਜਿੱਤਣਾ ਬਹੁਤ ਔਖਾ ਹੋ ਗਿਆ ਅੱਜ ਕੱਲ੍ਹ, ਕਿਉਂਕਿ ਕੋਈ ਬੇਵਿਸ਼ਵਾਸ ਬੇਵਿਸ਼ਵਾਸੀ ਬਾਹਲੀ ਵੱਧ ਗਈ।
ਹੂੰ
ਕਿਉਂਕਿ ਆਪਾਂ ਸ਼ੁੱਧ ਕਹਿ ਕੇ ਕੈਮੀਕਲ ਵਰਤ ਕੇ ਆਪਾਂ ਦੇਈ ਜਾਂਦੇ ਹਾਂ ਚੀਜ਼ਾਂ, ਸ਼ੁੱਧ ਕਹਿ ਕਹਿ ਕੇ ਵੇਚੀ ਜਾਂਦੇ ਹਾਂ, ਉਹਦਾ ਬਹੁਤ ਨੁਕਸਾਨ ਹੈ। ਇੱਕ ਸ਼ੁੱਧ ਵੇਚਣ ਵਾਲੇ ਨੂੰ ਵੀ ਬਹੁਤ ਨੁਕਸਾਨ ਹੋ ਗਿਆ ਉਸ ਚੀਜ਼ ਦਾ। ਆਪਾਂ ਹੁਣ ਇਸ ਭਿੰਡੀ ਦੇ ਪਾਣੀ ਨਾਲ ਨਿਤਾਰ ਕੇ ਹੁਣ ਆਪਾਂ ਦਿਖਾ ਦਿੰਦੇ ਹਾਂ ਅਗਲੇ ਨੂੰ ਵੀ ਤੁਸੀਂ ਬੈਠੋ, ਘੰਟਾ ਬੈਠ ਕੇ ਆਪਣਾ ਯੂਨਿਟ ਚੱਲਦਾ ਦੇਖੋ ਅਤੇ ਆਪਾਂ ਕੈਮੀਕਲ ਕੋਈ ਨਹੀਂ ਵਰਤਿਆ।
ਹੂੰ ਹੂੰ ਤੇ ਜੇ ਕੋਈ ਭਰਾ ਗੰਨਾ ਲੈ ਕੇ ਆ ਗਿਆ ਤੇ ਉਹਦਾ ਗੁੜ ਵੀ ਕੱਢ ਦਿਓਗੇ?
ਉਹ ਫਿਰ ਵਿਸ਼ਵਾਸ ਕਰਦੇ। ਹਾਂਜੀ ਹਾਂਜੀ, ਉਹਦਾ ਗੁੜ ਵੀ ਕੱਢ ਦਿੰਦੇ ਹਾਂ ਆਪਾਂ। ਉਹ ਆਪਾਂ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਗੁੜ ਦੇ ਹਿਸਾਬ ਨਾਲ ਲੈਂਦੇ ਹਾਂ ਆਪਾਂ ਅਤੇ ਉਹ ਆਪਾਂ ਗੁੜ ਕੱਢ ਕੇ ਦੇ ਦਿੰਦੇ ਹਾਂ ਅਗਲੇ।
ਹੂੰ ਠੀਕ ਹੈ ਜੀ।
ਹਾਂਜੀ
ਤੇ ਗੁੜ ਫਿਰ ਉਹ ਜਿਵੇਂ ਬਣਾਉਂਦੇ ਆ ਜੀ, ਮਤਲਬ ਇਹਦੇ ਵਿੱਚ ਜੀ ਅਸੀਂ ਉਹ ਪਾਇਆ, ਆਂਵਲਾ ਪਾਇਆ, ਮਤਲਬ ਸੌਂਫ ਪਾਈ ਆ, ਅਲੱਗ-ਅਲੱਗ ਚੀਜ਼ਾਂ ਪਾ ਕੇ ਸਾਰਾ ਗੁੜ ਐਂ ਤਿਆਰ ਕਰਦੇ ਹੋ ਜੀ?
ਹਾਂਜੀ, ਆਪਾਂ ਵੀ ਤਿਆਰ ਕੀਤਾ ਜੀ। ਆਪਾਂ ਮੂੰਗਫਲੀ ਵਾਲਾ ਗੁੜ, ਛੋਲਿਆਂ ਵਾਲਾ ਗੁੜ, ਜਿਵੇਂ ਆਪਾਂ ਗੱਚਕ ਦਾ ਰੂਪ, ਜੇ ਆਪਾਂ ਗੱਚਕ ਤੋਂ ਲੋਕਾਂ ਨੂੰ ਹਟਾਉਣਾ ਤਾਂ ਉਹਦਾ ਬਦਲਾਅ ਆਪਾਂ ਨੂੰ ਦੇਣਾ ਪਊਗਾ, ਤਾਂਹੀਓ ਅਸੀਂ ਬਣਾਇਆ ਉਹਨੂੰ ਦੇਖਦੇ ਹੋਏ ਸੌਂਫ, ਜਮੈਣ, ਇਲਾਇਚੀ ਵਾਲਾ ਗੁੜ ਅਤੇ ਇਹ ਸਾਰੀਆਂ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ।
ਹੂੰ ਦੇਖ ਲਓ, ਆਹ ਸਾਰੀਆਂ ਚੀਜ਼ਾਂ ਬਾਈਪਾਸੋਂ ਲਈਆਂ ਵੀ ਜਾ ਸਕਦੀਆਂ, ਖਰੀਦੀਆਂ ਜਾ ਸਕਦੀਆਂ। ਤੇ ਦੂਜੀ ਗੱਲ, ਜੇ ਕੋਈ ਕੋਈ ਸ਼ੁੱਧ ਅੱਗੇ ਵੇਚਣਾ ਚਾਹੁੰਦਾ ਤਾਂ ਉਹ ਜੇ ਲੈ ਕੇ ਜਾਂਦਾ ਤਾਂ ਉਹਨੂੰ ਵੀ ਸਮਾਨ ਬਾਈ ਜੀ ਕਹਿੰਦੇ ਦੇ ਦਿੰਦੇ ਆ, ਤੇ ਜੇ ਆਮ ਲੋਕਾਂ ਨੇ ਖਰੀਦਣਾ ਤਾਂ ਬਾਈ ਜੀ ਤੱਕ ਪਹੁੰਚ ਕੀਤੀ ਜਾ ਸਕਦੀ ਹੈ। ਤਾਂ ਬਾਈ ਜੀ, ਆਹ ਸਾਰਾ ਪ੍ਰੋਜੈਕਟ ਵਧੀਆ ਤਰੀਕੇ ਦੇ ਨਾਲ ਤੁਸੀਂ ਲਾਇਆ, ਚੰਗੀ ਕਮਾਈ ਤੁਸੀਂ ਕਰੀ ਜਾਂਦੇ ਹੋ। ਨਹੀਂ ਤਾਂ ਢਾਈ ਤਿੰਨ ਕਿੱਲਿਆਂ ਵਾਲਾ ਬੰਦਾ ਝੁਰੀ ਜਾਂਦਾ ਬੈਠਾ ਵੀ ਯਾਰ ਕਿੰਨੀ ਕੁ ਪੈਲੀ ਹੈ ਤੇ ਕੀ ਕਰ ਲਾਂਗੇ ਆਪਾਂ ਇਹਦੇ ਵਿੱਚੋਂ, ਹਨਾ, ਜਵਾਕਾਂ ਦੀਆਂ ਪੜ੍ਹਾਈਆਂ ਲਿਖਾਈਆਂ ਦੇ ਖਰਚੇ ਬੜੇ ਆ।
ਹਾਂਜੀ ਹਾਂਜੀ ਹਾਂਜੀ
ਤਾਂ ਬਾਈ ਜੀ, ਜਿਹੜੇ ਦੂਸਰੇ ਕਿਸਾਨ ਆਪਾਂ ਨੂੰ ਸੁਣੀ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਕਿਸਾਨ ਤੋਂ ਦੁਕਾਨਦਾਰ ਬਣਨ?
ਹਾਂਜੀ, ਜ਼ਰੂਰ ਬਣਨਾ ਚਾਹੀਦਾ। ਆਪਦੀ ਜਿਹੜੀ ਫਸਲ ਹੈ ਆਪਾਂ ਨੂੰ ਪ੍ਰੋਸੈਸ ਕਰਕੇ ਵੇਚਣੀ ਚਾਹੀਦੀ ਹੈ। ਬਸ ਵੱਡੀ ਗੱਲ ਇਹੀ ਹੈ, ਆਪਾਂ ਜਦੋਂ ਫਸਲ ਵੱਢ ਲੈਂਦੇ ਹਾਂ, ਕੱਟ ਲੈਂਦੇ ਹਾਂ, ਆਪਾਂ ਕੀ ਸ਼ਬਦ ਵਰਤਦੇ ਹਾਂ? ਫਸਲ ਆਪਾਂ ਸਿੱਟ ਕੇ ਆਉਣੀ, ਦਾਣਾ ਮੰਡੀ ਸਿੱਟ ਕੇ ਆਉਣੀ ਹੈ, ਸਿੱਟ ਕੇ ਨਹੀਂ ਆਉਣੀ ਆਪਾਂ ਆਪਾਂ ਸਿੱਟ ਕੇ ਨਹੀਂ ਆਉਣੀ, ਉਹਨੂੰ ਪ੍ਰੋਸੈਸ ਕਰਕੇ ਵੇਚੋ ਬਸ।
ਜੀ। ਬਿਲਕੁਲ, ਪ੍ਰੋਸੈਸਿੰਗ ਯੂਨਿਟ ਦੇ ਪ੍ਰੋਸੈਸਿੰਗ ਦੇ ਵਿੱਚ ਪੈ ਜਾਓ ਕਿਸਾਨ ਭਰਾਵੋ। ਜਿਵੇਂ ਬਾਈ ਢਾਈ ਏਕੜ ਤਿੰਨ ਏਕੜ ਦਾ ਮਾਲਕ ਹੀ ਹੈ, ਪਰ ਆਹ ਯੂਨਿਟ ਬਾਈ ਕਹਿੰਦਾ ਯਾਰ ਆਪਾਂ ਨੂੰ ਸਰਕਾਰੀ ਨੌਕਰੀਆਂ ਤੋਂ ਤੇ ਹੋਰ ਸਾਰੀਆਂ ਕਾਸੇ ਤੋਂ ਉੱਤੇ ਹੈ, ਆਪਾਂ ਨੂੰ ਵਧੀਆ ਪੈਸੇ ਬਣੀ ਜਾਂਦੇ ਆ ਤੇ ਵਧੀਆ ਆਪਾਂ ਆਪਦਾ ਚਲਾਈ ਜਾਂਦੇ ਕੰਮ। ਇਹ ਜਾਣਕਾਰੀਆਂ ਸੀ ਬਾਈ ਰਸਪ੍ਰੀਤ, ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੰਬਾ ਦੇ ਆ, ਆ ਤਿਉਣਾ ਰੋਡ ਤੇ ਇਹਨਾਂ ਦਾ ਜਿਹੜਾ ਸਰਦਾਰ ਘੁਲਾੜਾ ਹੈ, ਜੇ ਐਸ ਇੰਟਰਪ੍ਰਾਈਜ਼ਸ ਹੈ, ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਜੀ, ਆਪਣਾ ਸੰਪਰਕ ਨੰਬਰ ਵੀ ਦੇ ਦਿਓ।
ਸੱਤਰ ਜ਼ੀਰੋ ਛਿਆਨਵੇਂ ਛਿਆਨਵੇਂ ਜ਼ੀਰੋ ਇਕਿਆਸੀ।
ਜੀ, ਇਹ ਸਫਲ ਤੇ ਅਗਾਂਹ ਵਧੂ ਕਿਸਾਨ ਭਰਾ ਉਹ ਜਿਹੜੇ ਬਹੁਤ ਵਧੀਆ ਕਮਾਈ ਕਰਦੇ ਆ। ਕੋਈ ਜਾਣਕਾਰੀ ਲੈਣੀ ਹੋਵੇ ਬਾਈ ਹੋਰਾਂ ਪਾਸੋਂ ਲੈ ਸਕਦੇ ਹੋ ਤੇ ਇਹ ਚੀਜ਼ ਵੀ ਨੋਟ ਕਰ ਲਿਓ, ਬਾਈ ਦਾ ਕੰਟੈਕਟ ਨੰਬਰ ਤੁਹਾਨੂੰ ਦੇਤਾ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ, ਸਾਡੇ ਨਾਲ ਬਣੇ ਰਹਿਣਾ। ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ kulwinder aulakh ਨੂੰ ਦਿਓ ਆਗਿਆ, ਧੰਨਵਾਦ।